ਗੁਰਦਾਸਪੁਰ ਵਿਖੇ ਬੈਂਕ ਆਫ ਬੜੌਦਾ ਦੇ ਕੈਸ਼ੀਅਰ ਤੇ ਕੁਝ ਲੋਕਾਂ ਨੇ ਕਰੋੜਾਂ ਰੁਪਏ ਹੜੱਪਣ ਦੇ ਦੋਸ਼ ਲਗਾਏ ਹਨ। ਧੋਖਾਧੜੀ ਦਾ ਸ਼ਿਕਾਰ ਹੋਏ ਲੋਕਾਂ ਨੇ ਦੱਸਿਆ ਕਿ ਕੈਸ਼ੀਅਰ ਲੋਕਾਂ ਕੋਲੋਂ ਪੈਸੇ ਤਾਂ ਲੈ ਲੈਂਦਾ ਸੀ, ਪਰ ਉਹਨਾਂ ਦੇ ਖਾਤੇ ਵਿੱਚ ਜਮ੍ਹਾਂ ਨਹੀਂ ਕਰਵਾਉਂਦਾ ਸੀ।
ਬੈਂਕ ਦੀ ਪਾਲਿਸੀ ਦੱਸੀ ਕਿ ਜੋ ਬੈਂਕ ਮੁਲਾਜ਼ਮ ਬੈਂਕ ਦੇ ਵਿੱਚ ਜੌਬ ਕਰਦੇ ਨੇ, ਇਹ ਸਰਵਿਸ ਸਿਰਫ ਉਹਨਾਂ ਵਾਸਤੇ ਹੀ ਹੁੰਦੀ ਹੈ ਕਿ ਅਗਰ ਤੁਸੀਂ ਇੱਕ ਸਾਲ ਵਾਸਤੇ ਕੋਈ 1 ਲੱਖ ਜਮ੍ਹਾਂ ਕਰਵਾਉਂਦੇ ਹੋ ਤਾਂ ਉੱਤੇ 20% ਵਿਆਜ ਮਿਲਦਾ ਹੈ। ਇਸ ਤਰ੍ਹਾਂ ਕਹਿ ਕੇ ਉਹਨੇ ਸਾਨੂੰ ਦੱਸਿਆ ਕਿ ਸਾਲ ਦਾ 10 ਲੱਖ ਦਾ ਕੋਟਾ ਸੀ, ਜਿਹਦੇ ਵਿੱਚ ਮੈਂ ਆਪਣੀ ਮਾਂ ਪ੍ਰਭਜੋਤ ਕੌਰ ਦਾ ਵੀ ਕੀਤਾ ਹੈ, ਆਪਣੀ ਸਿਸਟਰ ਦਾ ਵੀ ਕੀਤਾ ਹੈ ਤੇ ਇਹ ਗੱਲ ਫਿਰ ਤੁਸੀਂ 4 ਲੱਖ ਦਾ ਕੋਟਾ ਮੇਰੇ ਕੋਲ ਰਹਿ ਗਿਆ ਹੈ ਔਰ ਤੁਸੀਂ ਕਰਵਾ ਲਓ, ਤੁਹਾਨੂੰ ਇੱਕ ਸਾਲ ਵਾਸਤੇ 20% ਵਿਆਜ ਮਿਲੇਗਾ। ਤੇ ਚਲੋ ਉਸ ਦੀ ਗੱਲ ਮੰਨਣ ਤੇ ਉਸਨੇ ਦੋ ਚੈੱਕ ਦੀ ਡਿਮਾਂਡ ਕੀਤੀ, ਜੋ ਕਿ ਉਹਨੂੰ ਮੈਂ ਦੇ ਕੇ ਆਈ ਸੀ। ਪਰ ਉਸਨੂੰ ਮੈਂ ਕਿਹਾ ਕਿ ਕੋਈ ਮੈਸੇਜ ਵਗੈਰਾ ਨਹੀਂ ਆਇਆ ਜਾਂ ਕੋਈ ਡਾਕੂਮੈਂਟ ਵਗੈਰਾ ਉਹਦੇ ਵੱਲੋਂ ਨਹੀਂ ਦਿੱਤੇ ਗਏ। ਜਦੋਂ ਮੇਰੇ ਬਾਰ-ਬਾਰ ਪੁੱਛਣ ਤੇ ਮੈਂ ਕਿਹਾ ਗਿਆ ਕਿ ਉਸਨੇ ਬਾਰ-ਬਾਰ ਇਹੀ ਕਿਹਾ ਕਿ ਮੈਂ ਤੁਹਾਨੂੰ ਆਂਦਾ ਜਾਂਦਾ ਫੜਾ ਦਾਂਗਾ ਜਾਂ ਫਿਰ ਮੈਂ ਘਰੇ ਦੇ ਜਾਂਗਾ, ਕਿਉਂਕਿ ਉਹ ਸਾਡੇ ਦੋ ਗਲੀਆਂ ਛੱਡ ਕੇ ਹੀ ਉਸਦਾ ਘਰ ਸੀਗਾ, ਉਹ ਵੀ ਮੁਹੱਲਾ ਸੰਤ ਨਗਰ ਦਾ ਹੀ ਵਾਸੀ ਹੈ। ਤੇ ਫਿਰ ਉਸ ਤੋਂ ਬਾਅਦ ਜਦੋਂ ਉਹਨੂੰ ਕੁਛ ਨਹੀਂ ਦਿੱਤਾ ਗਿਆ, ਫਿਰ ਉਸ ਤੋਂ ਬਾਅਦ 20 ਜੁਲਾਈ ਦੀ ਗੱਲ ਹੈ, ਮੈਂ 2 ਲੱਖ ਰੁਪਏ ਆਪਣੀ ਮੰਮੀ ਦੇ ਅਕਾਊਂਟ ਵਿੱਚ ਕੈਸ਼ ਜਮ੍ਹਾਂ ਕਰਵਾਉਣ ਗਈ ਸੀ ਤੇ ਉਸ ਤੋਂ ਉਸਨੇ ਮੈਨੂੰ ਕੋਈ ਰਸੀਦ ਨਹੀਂ ਦਿੱਤੀ ਜਮ੍ਹਾਂ ਕਰਨ ਲੱਗਿਆ ਔਰ ਕਿਹਾ ਕਿ ਟਾਈਮ ਜ਼ਿਆਦਾ ਹੋ ਗਿਆ ਸੀ ਔਰ ਮੈਂ ਲੇਟ ਐਂਟਰੀ ਵਿੱਚ ਜਮ੍ਹਾਂ ਕਰ ਦਿੱਤੇ ਨੇ। ਬਟ ਜਦੋਂ ਬੈਂਕ ਦਾ ਕੋਈ ਮੈਸੇਜ ਨਹੀਂ ਆਇਆ ਔਰ ਮੈਂ ਲਗਾਤਾਰ ਉਹਨੂੰ 20-25 ਦਿਨ ਪੁੱਛਦੀ ਰਹੀ, ਪੁੱਛਦੀ ਰਹੀ। ਫਿਰ ਅਗਸਤ ਵਿੱਚ ਡੇਢ ਮਹੀਨੇ ਬਾਅਦ ਉਸਨੇ ਕਿਸੇ ਹੋਰ ਦੇ ਅਕਾਊਂਟ ਵਿੱਚੋਂ, ਦਲਜੀਤ ਕੌਰ ਵਾਈਫ ਆਫ ਜਤਿੰਦਰ ਸਿੰਘ, ਕੋਟ ਟੋਡਰਮੱਲ ਦੇ ਨੇ, ਉਹਨਾਂ ਦੇ ਅਕਾਊਂਟ ਵਿੱਚ ਇਲੀਗਲੀ ਸਾਡੇ ਅਕਾਊਂਟ ਵਿੱਚ ਟ੍ਰਾਂਸਫਰ ਕਰ ਦਿੱਤੇ। ਸਾਨੂੰ ਡਿਪੋਜ਼ਿਟ ਦਾ ਮੈਸੇਜ ਆਇਆ ਸੀ, ਬਟ ਸਾਨੂੰ ਇਹ ਮੈਸੇਜ ਨਹੀਂ ਆਇਆ ਕਿ ਕਿਸੇ ਦੇ ਅਕਾਊਂਟ ਵਿੱਚੋਂ ਟ੍ਰਾਂਸਫਰ ਕੀਤੇ ਗਏ ਨੇ। ਹੁਣ ਜਿਹਦੇ ਅਕਾਊਂਟ ਵਿੱਚੋਂ ਵੀ ਟ੍ਰਾਂਸਫਰ ਕੀਤੇ ਗਏ ਨੇ, ਉਹਨਾਂ ਨੇ ਸਾਡੇ ਉੱਤੇ ਬੈਂਕ ਵਿੱਚ ਲਿਖਵਾ ਦਿੱਤਾ ਹੈ ਕਿ ਇਸ ਅਕਾਊਂਟ ਵਿੱਚ ਟ੍ਰਾਂਸਫਰ ਹੋਏ ਨੇ ਔਰ ਸਾਡੇ ਅਕਾਊਂਟ ਵਿੱਚੋਂ ਲੀਨ ਐਕਟੀਵਿਟੀ ਜਿਹੜੀ ਹੈ ਉਹ ਲੱਗ ਗਈ ਹੈ ਔਰ 2 ਲੱਖ ਜਿਹੜਾ ਉਹ ਵੀ ਅਸੀਂ ਕਢਵਾ ਨਹੀਂ ਸਕਦੇ। ਇਸ ਕਰਕੇ ਉਹ ਟੋਟਲ ਜਿਹੜਾ ਹੈ 6 ਲੱਖ ਦਾ ਘਪਲਾ ਜਿਹੜਾ ਹੈ ਸਰਦਾਰ ਤਲਜਿੰਦਰ ਸਿੰਘ ਵੱਲੋਂ ਕੀਤਾ ਗਿਆ ਹੈ।
ਬੇਟੀ ਦੇ ਨਾਂ ਤੇ ਨਾ ਉਹ ਆਈ ਆ FD, ਤੇ ਮੈਂ ਕਿਹਾ ਸੀ ਕਿ ਨਹੀਂ, ਮੈਂ ਨਹੀਂ ਕਰਾਣੀ ਹੈਗੀ। ਕਹਿੰਦਾ ਨਹੀਂ, ਇਹ ਹੋਣੀ ਹੋਣੀ ਤੁਹਾਡੀ ਬੈਂਕ ਵੱਲੋਂ। ਤੇ ਮੈਂ ਪਹਿਲਾਂ ਜਿਹੜਾ ਮੇਰਾ ਲੱਖ ਰੁਪਈਆ ਸੀਗਾ, ਉਹ ਇਹਨੇ ਮੈਨੂੰ ਦੱਸਿਆ ਨਹੀਂ ਹੈਗਾ, ਉਹ ਵੀ ਕੱਢ ਲਿਆ ਮੇਰਾ ਬੈਂਕ ਦੇ ਵਿੱਚੋਂ ਹੀ। ਤੇ ਦੂਜਾ ਲੱਖ ਰੁਪਈਆ ਮੈਂ ਅਕਤੂਬਰ ਦੀ 28 ਤਰੀਕ ਨੂੰ ਇਹਨੂੰ ਮੈਂ ਦੇ ਕੇ ਗਈ ਆ। ਇਹਨੇ ਮੇਰਾ ਬੈਂਕ ਦੇ ਵਿੱਚ ਚਾੜਿਆ ਹੀ ਨਹੀਂ ਹੈਗਾ ਕਾਪੀ ਦੇ ਉੱਤੇ। ਉਹ ਵੀ ਮੈਨੂੰ ਇੱਕ ਚੈੱਕ ਜਿਹਾ ਦੇ ਦਿੱਤਾ ਏ ਤੇ ਕਹਿੰਦਾ ਏ ਕਿ ਤੁਹਾਡੀ ਕੁੜੀ ਦੇ ਨਾਂ ਤੇ ਜਮ੍ਹਾਂ ਹੋ ਗਏ ਨੇ। ਮੈਂ ਇਹਨਾਂ ਨੂੰ ਪੁੱਛਦੀ ਰਹੀ ਕਿ ਸਰ, ਮੇਰੀ ਕੁੜੀ ਦੇ ਨਾਂ ਤੇ ਕਾਪੀ ਤੇ ਨਹੀਂ ਚੜਿਆ ਹੈਗਾ, ਨਾ ਹੀ ਕੋਈ ਮਤਲਬ ਕਿ ਤੁਸੀਂ ਮੈਨੂੰ ਪ੍ਰੂਫ ਦਿੱਤਾ। ਮੈਂ ਸਰ ਕੋਈ ਸਾਈਨ ਨਹੀਂ ਕੀਤੇ, ਕੁਛ ਨਹੀਂ ਕੀਤਾ। ਇਹਨਾਂ ਨੇ ਮੇਰਾ ਉਹ ਵੀ ਲੱਖ ਰੁਪਇਆ ਰੱਖ ਲਿਆ।
ਉਦੋਂ ਦੂਜੇ ਪਾਸੇ ਬੈਂਕ ਅਤੇ ਕੈਸ਼ੀਅਰ ਦੇ ਪਿਤਾ ਨੇ ਦੱਸਿਆ ਕਿ ਦੋਸ਼ੀ ਕੈਸ਼ੀਅਰ ਬੈਂਕ ਛੱਡ ਕੇ ਫਰਾਰ ਹੋ ਚੁੱਕਾ ਹੈ ਤੇ ਉਸ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਵੱਲੋਂ ਉਸ ਨੂੰ ਬੇਦਖਲ ਵੀ ਕੀਤਾ ਗਿਆ ਹੈ।
ਮੈਂ ਤੇ 32 ਸਾਲ ਸਰਵਿਸ ਕੀਤੀ, 1 ਰੁਪਈਏ ਦਾ ਨਹੀਂ ਮਤਲਬ ਕੋਈ ਗੱਲਬਾਤ ਹੋਈ। ਉਹ ਵੀ ਚਲੋ ਠੀਕ ਜੀ, ਸਾਨੂੰ ਨਹੀਂ ਪਤਾ ਵੀ ਬਾਕੀ ਬੈਂਕ 'ਚ ਕੀ ਉਹਨਾਂ ਕੀਤਾ ਵੇ।
ਮਤਲਬ ਨਾ ਇੱਕ ਇਹ ਵੀ ਗੱਲ ਹੈ ਵੀ ਇਕੱਲਾ ਬੰਦਾ ਤੇ ਜਿਹੜੇ ਕਰ ਵੀ ਨਹੀਂ ਸਕਦਾ, ਕਿਉਂ ਤੇ ਜੇ ਮੈਨੇਜਰ, ਮਤਲਬ ਮੈਨੇਜਰ ਦੀ ਕੀ ਡਿਊਟੀ ਤੇ ਜੇ ਉਹ ਚੈੱਕ ਵੀ ਨਹੀਂ ਕਰਦਾ, ਤੇ ਜੇ ਬਾਕੀ ਚਲੋ ਹੋਈਆਂ ਨੇ ਤੇ ਇਸ ਕਰਕੇ ਉਹ ਮੈਰਿਡ ਹੈ ਬੱਚਾ, ਸਾਡੇ ਨਾਲ ਕੋਈ ਸਬੰਧ ਨਹੀਂ, ਉਹਦਾ ਆਪਣਾ ਪਰਿਵਾਰ ਹੈ ਤੇ ਉਹ ਕਰਦਾ। ਇਸ ਬਾਰੇ ਸਾਨੂੰ ਉਹਨੇ ਕੁਛ ਨਹੀਂ ਦੱਸਿਆ, ਕੋਈ ਸੱਚਾਈ ਨਹੀਂ ਦੱਸੀ ਕਿ ਕੀ ਹੈ ਕੀ ਨਹੀਂ। ਇਸ ਕਰਕੇ ਅਸੀਂ ਤੇ ਮੈਂ ਤੇ ਅਸੀਂ ਆਪਣੇ ਪੈਨਸ਼ਨਰ ਹਾਂ, ਮੈਂ ਤੇ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।